ਵੀਰੇ, ਕਦ ਤੱਕ ਤੁਸੀਂ ਕਬੂਤਰ ਵਾਂਗ ਅੱਖਾਂ ਬੰਦ ਕਰਕੇ ਬੈਠੇ ਰਹੋਗੇ? ਨਹੀਂ ਜੀ ਭਈ, ਇਹ ਹਮਾਰੇ ਭਾਈ हैं, ਹਮਾਰੇ ਫਲਾਨ ਹੈ, ਹਮ ਯਹਾਂ ਵੀ ਜਾਤੇ हैं, ਵਹਾਂ ਵੀ ਜਾਤੇ हैं, ਅਸੀਂ ਵੀ ਤਾਂ ਬਾਹਰ ਆਨੇ ਹਾਂ। ਹਾਂ, ਪੰਜਾਬੀਆਂ ਨੇ ਕਿੰਨੇ ਕੁ ਗੋਰੇ ਮਾਰ ਦਿੱਤੇ? ਉਹ ਦੱਸ ਰਹੇ ਨੇ ਕਿ ਡੇਢ ਸਾਲ ਪਹਿਲਾਂ ਵੀ ਇੱਕ ਮੁੰਡੇ ਦੀ ਇਹਨਾਂ ਨੇ ਗਰਦਨ ਵੱਢਤੀ, ਉਹ ਵਿਚਾਰਾ ਬੈੱਡ ਤੇ ਪਿਆ। ਇਸ ਮਹੀਨੇ ਦੇ ਵਿੱਚ ਸੱਤ ਕਤਲ ਕੀਤੇ ਨੇ, ਜਿਹ 'ਚ ਦਲਿਤ ਭਾਈਚਾਰੇ ਦੇ ਬੱਚੇ ਵੀ ਹੈਗੇ, ਸਿੱਖਾਂ ਦੇ ਵੀ ਹੈਗੇ ਆ, ਹੁਣ ਹਿੰਦੂਆਂ ਦੇ ਵੀ ਹੋ ਗਏ। ਬਾਈ ਜੀ, ਜਾਗ ਜੋ। ਉਹ ਹਲੂ ਪਤਾ ਕੀ ਤੁਹਾਡਾ ਉਹ ਕੰਮ ਆ, ਕਹਿੰਦਾ ਸੁੱਤੇ ਪਏ ਨੂੰ ਤਾਂ ਕੋਈ ਜਗਾ ਲਊ, ਮਚਲੇ ਨੂੰ ਕੌਣ ਜਗਾਊ? ਪਰ ਤੁਹਾਡਾ ਹਾਲ ਮਚਲੇ ਵਾਲਾ ਨਹੀਂ, ਤੁਹਾਡਾ ਹਾਲ ਹੈਗਾ ਉਹ ਕਬੂਤਰ ਵਾਲਾ ਕਿ ਬਿੱਲੀ ਆ ਗਈ, ਅੱਖਾਂ ਮੀਚ ਲੈ, ਕੁਛ ਨਹੀਂ ਹੈ, ਸਭ ਠੀਕ ਹੈ, ਸਭ ਚੰਗਾ ਹੈ। ਜਦ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੁਹਾਨੂੰ ਪੁੱਛਣਗੀ ਨਾ ਕੀ ਕਰ ਰਹੇ ਸੀ, ਦੱਸਿਓ ਤੁਸੀਂ ਮੋਦੀ ਦੇ, ਬਸ ਉਹੀ ਸਮਝੋ। ਉਹ ਯਾਰ, ਸ਼ਰਮ ਕਰ ਲੋ ਕੋਈ। ਹੁਣ ਤਾਂ ਤੁਹਾਡੇ ਵੀ ਉਸ ਤੇ ਆ ਲਏ, ਕਿੱਡਾ ਕੁ ਡਿੱਗੋਗੇ? ਮੈਂ ਕਹਿੰਦਾ ਤੁਹਾਡੇ ਨਾਲੋਂ ਹਰਿਆਣੇ ਵਾਲੇ ਹਜ਼ਾਰ ਗੁਣਾ ਚੰਗੇ ਨੇ। ਉਹਨਾਂ ਦੀ ਗੱਲ ਨਸਲਾਂ ਤੇ ਆਈ, ਉਹਨਾਂ ਦੀ ਇੱਕ ਹਰਿਆਣੇ ਤੇ ਗੱਲ ਆਈ, ਉਹਨਾਂ ਦੇ ਬੱਚਿਆਂ ਤੇ ਆਈ, ਅਗਲੇ ਮਿੰਟ 'ਚ ਸਿੱਖੀਜ਼ਮ 'ਚ ਆ ਗਏ। ਅਗਲੇ ਮਿੰਟ 'ਚ ਉਹਨਾਂ ਨੇ ਲੱਤ ਮਾਰੀ ਸਾਰੇ ਭਾਰਤ ਭੂਰਤ ਨੂੰ। ਅਗਲੇ ਜਿਹੜਾ ਉਹ ਆਪਣਾ ਰਾਜ ਬਣਾਉਣ ਨੂੰ ਫਿਰਦੇ ਨੇ। ਅਗਲੇ ਕਹਿੰਦਾ ਆਪਣੇ ਬੱਚੇ ਤਬਾਹ ਕਰ ਲਈਏ ਇਹਨਾਂ ਪਿੱਛੇ। ਕਿੰਨੀ ਕੁ ਦੇਰ ਬਈਆ ਸਰਕਾਰਾਂ ਮਗਰ ਲੱਗੋਗੇ? ਚਲੋ ਗੱਦਾਰ ਹਰ ਕੌਮ ਚ ਹੁੰਦੇ ਆ, ਚਾਰ ਲੱਡੂ ਇੱਥੇ ਵੀ ਹੈਗੇ ਨੇ, ਭੌਂਕਣ ਲੱਗ ਜਾਂਦੇ। ਨਾ ਤਾਂ ਉਹਨਾਂ ਨੇ ਉਦੋਂ ਬੋਲਣਾ ਜਦੋਂ ਗੁਜਰਾਤੀਆਂ ਨੇ ਕੁੱਟ ਕੇ ਭਜਾਏ, ਨਾ ਸਾਊਥ ਵਾਲੇ ਟਾਈਮ ਬੋਲਣਾ, ਨਾ ਬੋਲੇ ਮਹਾਰਾਸ਼ਟਰ ਵਾਲੇ ਟਾਈਮ। ਉਹਨਾਂ ਨੇ ਬੋਲਣਾ ਜਦ ਕੋਈ ਪੰਜਾਬੀ ਉੱਠੇ। ਬਾਈ, ਇਹ ਨੀਤੀ ਘੜ ਕੇ ਬੰਦੇ ਇੱਥੇ ਵਾੜੇ ਗਏ ਨੇ। ਤੁਸੀਂ, ਮੈਂ ਦੱਸਦਾ, ਇਹ ਤੁਹਾਡੀ ਨਸਲ ਕੁਸ਼ੀ ਸ਼ੁਰੂ ਹੋ ਗਈ। ਇੱਕ ਮਹੀਨੇ ਦੇ ਵਿੱਚ ਸੱਤ ਕਤਲ, ਕੋਈ ਕਾਰਵਾਈ ਨਹੀਂ, ਕੁਛ ਨਹੀਂ, ਨਾ ਇਹਨਾਂ ਦਾ ਕੁਛ ਹੋਣਾ ਹੈ। ਕਿਉਂ? ਸੈਂਟਰ ਗਵਰਨਮੈਂਟ ਨੂੰ ਪੰਜਾਬ ਦੀ ਜ਼ਮੀਨ ਚਾਹੀਦੀ ਹੈ, ਪੰਜਾਬੀ ਨਹੀਂ ਚਾਹੀਦੇ। ਹੁਣ ਇਹ ਸੋਚ ਤੁਸੀਂ ਲਓ ਕਿ ਅੱਗ ਜਦ ਤੁਹਾਡੇ ਘਰ ਤੱਕ ਆਊਗੀ ਉਦੋਂ ਜਾਗਣਾ ਕਿ ਪਹਿ ਕਿ ਜਦ ਤੁਹਾਡੇ ਬੱਚੇ ਮਾਰ ਦੇਣਗੇ ਉਦੋਂ ਤੁਸੀਂ ਉੱਠਣਾ ਕਿ ਇਹ ਗੰਦ ਕੱਢ ਕੇ ਆਪਣੇ ਬੱਚੇ ਬਚਾਉਣੇ ਆ, ਆਪਣੀ ਧੀਆਂ ਬਚਾਉਣੀਆਂ? ਇਹ ਸੋਚਣਾ ਤੁਸੀਂ ਹੈ। ਇਹ ਹੁਣ ਤੁਹਾਡੇ ਤੇ ਆ ਕਿ ਆਪਣੇ ਪਰਿਵਾਰ ਬੱਚੇ ਮਰਵਾ ਕੇ ਮੰਨਣਾ ਕਿ ਪਹਿਲਾਂ ਹੀ ਮੰਨ ਜਾਣਾ। ਇਹ ਮੁਗਲ ਰਾਜ ਵਾਲਾ ਕੰਮ ਹੈ ਇਹਨਾਂ ਦਾ। ਜਿਵੇਂ ਮੁਗਲਾਂ ਨੇ ਇੱਥੇ ਨਸਲਕੁਸ਼ੀ ਕੀਤੀ ਨਾ, ਉਹੀ ਕੰਮ ਨੂੰ ਇਹ ਆਏ ਨੇ। ਡੱਕਾ ਇਹ ਤੋੜਦੇ ਨਹੀਂ। ਤੁਹਾਡੀ ਜਿਹੜੀ ਜ਼ਮੀਨਾਂ ਦੱਬੀਆਂ ਉੱਤੇ ਬੈਠੇ ਨੇ ਸਰਕਾਰੀ ਭਗਵੰਤ ਮਾਨ ਵਰਗੇ ਦੱਲੇ ਇਹਨਾਂ ਨੂੰ ਬਿਠਾਈ ਬੈਠੇ ਨੇ, ਇਹਨਾਂ ਦੀ ਜ਼ਮੀਨਾਂ ਤੇ ਇਹਨਾਂ ਨੂੰ ਰੱਖ ਰਹੇ ਨੇ। ਮੋਹਾਲੀ ਦੇ ਵਿੱਚ ਲੋਕਾਂ ਤੋਂ ਜ਼ਮੀਨ ਲਈ, ਕਿਸਾਨਾਂ ਤੋਂ, ਹਾਂ ਜੀ ਇੱਥੇ ਡਿਵੈਲਪਮੈਂਟ ਕਰਨੀ, ਕੀ ਹੋਇਆ? ਭਈਆਂ ਨੂੰ ਫ੍ਰੀ ਜ਼ਮੀਨ ਦੇ ਦਿੱਤੀ, ਹਿਮਾਚਲੀਆਂ ਨੂੰ ਫ੍ਰੀ ਜ਼ਮੀਨ ਦੇ ਦਿੱਤੀ।
ਦੂਜੇ ਜਿਹੜੇ ਬਾਹਰ ਤੋਂ ਬੰਦੇ ਆ ਰਹੇ ਨੇ, ਕੋਈ ਯੂਪੀ ਦਾ, ਕੋਈ ਬਿਹਾਰ ਦਾ, ਕੋਈ ਝਾਰਖੰਡ ਦਾ, ਸਭ ਬੰਦੇ ਇੱਥੇ ਤੁਹਾਡੀ ਨਸਲ ਕੁਸ਼ੀ ਨੂੰ ਵਸਾਏ ਜਾ ਰਹੇ ਨੇ। ਹੁਣ ਤੁਸੀਂ ਦੇਖ ਲਓ ਕਿ ਆਪਣੀ ਧੀਆਂ ਦੀ ਇੱਜ਼ਤਾਂ ਲੁਟਵਾ ਕੇ, ਪੁੱਤ ਮਰਾ ਕੇ ਜਾਗਣਾ ਕਿ ਪਹਿਲਾਂ ਬੋਲਣਾ ਤਾਂ ਸ਼ੁਰੂ ਕਰੋ। ਕਦ ਤੱਕ ਮੁਰਦਿਆਂ ਵਾਂਗ ਬੈਠੇ ਰਹੋਗੇ? ਹੁਣ ਇਹ ਤੁਸੀਂ ਦੇਖ ਲਓ, ਤੁਸੀਂ ਕਿਹਦੇ ਵਾਰਸ ਜੇ? ਗੰਗੂ ਦੀ ਔਲਾਦਾਂ ਜੇ, ਪੋਰਸ ਦੀਆਂ ਹੋ, ਭਾਈ ਟੋਡਰਮੱਲ ਦੀਆਂ ਹੋ, ਕਿਹਦੀਆਂ ਹੋ? ਠੀਕ ਹੈ ਨਾ? ਕਦੇ ਸ਼ੀਸ਼ੇ ਮੂਹਰੇ ਖੜ ਕੇ ਸੋਚਿਓ ਬਾਈ। ਅਸੀਂ ਸਿਰਫ ਸਿੱਖਾਂ ਨਾਲ ਦੁਸ਼ਮਣੀ, ਸਿੱਖਾਂ ਨਾਲ ਨਫ਼ਰਤ, ਮੁਸਲਮਾਨਾਂ ਨਾਲ ਨਫ਼ਰਤ 'ਚ ਅਸੀਂ ਆਪਣਾ ਘਰ, ਪੰਜਾਬ, ਸਭ ਕੁਝ ਤਬਾਹ ਕਰ ਲਿਆ। ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਆ। ਹੁਣ ਆਹ ਕਤਲੇਆਮ ਸ਼ੁਰੂ ਹੋ ਗਿਆ। ਕਦ ਤੱਕ ਚੁੱਪ ਕਰਾਂਗੇ ਬਾਈ? ਜਲੰਧਰ ਵਾਲੇ ਮੁੰਡੇ ਦਾ ਕੀ ਕਸੂਰ ਸੀਗਾ? ਉਹ ਵਿਚਾਰਾ ਆਪਣਾ ਉੱਥੋਂ ਡਿਊਟੀ ਕਰਕੇ ਆ ਰਿਹਾ ਸੀਗਾ, ਉਹਦੀ ਦੋਹੇ ਬਾਹਾਂ ਤੋੜਤੀਆਂ। ਲੁਧਿਆਣੇ ਵਾਲੀ ਕੁੜੀਆਂ ਦਾ ਕੀ ਕਸੂਰ ਸੀਗਾ ਬਾਈ? ਉਹ ਕੁੜੀਆਂ ਮੈਨੂੰ ਦੱਸੋ, ਕੱਪੜੇ ਲਾਹ ਕੇ ਕੁੱਟੀਆਂ ਘਰ ਵੜ ਕੇ। ਕਿੰਨੀ ਵੀਡੀਓਜ਼ ਆਉਂਦੀਆਂ ਸਾਡੀ ਪੰਜਾਬ ਦੀ ਧੀਆਂ ਨਾਲ ਕੀ ਕੁਛ ਕਰ ਰਹੇ ਨੇ। ਯਾਰ, ਬੇਗੈਰਤੀ ਦੀ ਵੀ ਸਾਲੀ ਹੱਦ ਹੁੰਦੀ ਆ। ਕਿੰਨਾ ਕੁ ਡਿੱਗੋਗੇ? ਗੁਜਰਾਤੀਆਂ ਨਾਲ ਹੋਇਆ, ਅਗਲਿਆਂ ਨੇ ਉਹਨਾਂ ਦੀ ਜਨਾਨੀਆਂ ਤੱਕ ਨਾਲ ਜੋ ਕੁਝ ਕੀਤਾ, ਉਹ ਸਾਰੀ ਦੁਨੀਆ ਨੇ ਦੇਖਿਆ। ਮਹਾਰਾਸ਼ਟਰ 'ਚ ਕੁੱਟ ਕੇ ਕੱਢੇ, ਗੁਜਰਾਤ 'ਚ ਕੱਢੇ, ਸਾਊਥ 'ਚ ਕੱਢੇ, ਤੇ ਤੁਸੀਂ ਠੇਕਾ ਚੱਕਿਆ ਸਾਰਾ, ਤੁਸੀਂ ਆਪਣੇ ਬੱਚੇ ਮਰਾਈ ਜਾਣੇ ਆ। ਹੱਦ ਹੁੰਦੀ ਭਰਾਵੋ, ਹੱਦ ਹੁੰਦੀ ਹੈ। ਗੰਦ ਕੱਢ ਲੋ। ਇਹਨਾਂ ਨੇ ਨਹੀਂ ਵੇਖਣਾ ਕਿ ਕੋਈ ਹਿੰਦੂ ਧਰਮ ਨੂੰ ਮੰਨਦਾ, ਕੋਈ ਸਿੱਖ ਧਰਮ ਨੂੰ ਮੰਨਦਾ, ਮੁਸਲਮਾਨ ਮੰਨਦਾ, ਇਹਨਾਂ ਲਈ ਅਸੀਂ ਸਾਰੇ ਇੱਕ ਹੈ। ਇਹ ਬੰਦੇ ਪੰਜਾਬੀਆਂ ਕੋਲੋਂ ਇੰਨੀ ਨਫ਼ਰਤ ਕਰਦੇ ਨੇ, ਸੋਚ ਨਹੀਂ ਸਕਦੇ। ਮੈਂ ਵੀਡੀਓ ਪਾਈ ਆ, ਦੇਖ ਲਿਓ, ਸੁਣ ਲਿਓ ਉਸ ਬੱਚੇ ਦੀ ਮਾਂ ਦਾ ਹਾਲ। ਉਹਦੀ ਮਾਂ ਨੂੰ ਜਾ ਕੇ ਕਹੋ ਕਿ ਤੇਰਾ ਪੁੱਤ ਮਾਰਾ, ਨਹੀਂ ਨਹੀਂ, ਤੂੰ ਭਾਰਤੀ ਹੈ ਜੀ, ਇਹ ਆਪਣੇ ਭਰਾ ਨੇ। ਉਹਦੀ ਮਾਂ ਨੂੰ ਜਾ ਕੇ ਕੋਈ ਕਹਿ ਕੇ ਦਿਖਾਓ। ਜੈ ਸੀਤਾਰਾਮ ਜੀ, ਸਤਿ ਸ਼੍ਰੀ ਅਕਾਲ ਤੇ ਸਲਾਮ। ਹਾਂ ਵੀ ਪੰਜਾਬੀਓ, ਖਬਰ ਤਾਂ ਸਾਰਿਆਂ ਨੇ ਦੇਖ ਲਈ ਹੋਣੀ, ਮੈਂ ਹੀ ਵੀਡੀਓ ਪਾਈ ਆ। ਪ੍ਰਵਾਸੀਆਂ ਨੇ, ਤੁਹਾਡੇ ਭਰਾਵਾਂ ਨੇ ਹਿੰਦੂ ਪਰਿਵਾਰ ਦੇ ਦੋ ਅਠਾਰਾਂ ਅਠਾਰਾਂ ਸਾਲ ਦੇ ਬੱਚੇ ਮਾਰਤੇ, ਜਿਨ੍ਹਾਂ ਨੇ ਹਲੇ ਉਮਰ ਲੰਘਾਉਣੀ ਸੀਗੀ, ਜ਼ਿੰਦਗੀ ਦੇਖਣੀ ਸੀਗੀ। ਵੀਰੇ, ਕਦ ਤੱਕ ਤੁਸੀਂ ਕਬੂਤਰ ਵਾਂਗ ਅੱਖਾਂ ਬੰਦ ਕਰਕੇ ਬੈਠੇ ਰਹੋਗੇ? नहीं जी भाई, ये हमारे भाई हैं, हमारे फलान हैं, हम यहाँ भी जाते हैं, वहां भी जाते हैं, ਅਸੀਂ ਵੀ ਤਾਂ ਬਾਹਰ ਆਨੇ ਆ। ਹਾਂ, ਪੰਜਾਬੀਆਂ ਨੇ ਕਿੰਨੇ ਕੁ ਗੋਰੇ ਮਾਰ ਦਿੱਤੇ? ਉਹ ਯਾਰ, ਹੱਦ ਹੁੰਦੀ ਹਰ ਚੀਜ਼ ਦੀ। ਭਾਈਚਾਰਾ, ਭਾਈਚਾਰਾ, ਇੱਥੇ ਮਾਨਵਤਾ ਜੀ, ਸਾਰੇ ਇੱਕ ਬਰਾਬਰ ਨੇ। ਇਹ ਨਾ ਸੋਚੋ ਕਿ ਤੁਹਾਡੇ ਬੱਚਿਆਂ ਦਾ ਟਾਈਮ ਨਹੀਂ ਆਉਣਾ, ਆਣਾ ਸਭ ਦਾ ਨੰਬਰ ਹੈ। ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਬੱਚੇ ਜਿਹੜੇ ਮਾਰੇ ਜਾਣਗੇ? ਉਹ ਯਾਰ, ਕੀ ਉਮਰ ਹੁੰਦੀ ਹੈ ਬੱਚਿਆਂ ਦੀ? ਕੀ ਕਸੂਰ ਕੀ ਸੀ ਉਹਨਾਂ ਦਾ? ਕਿ ਉਹ ਜਵਾਕ ਨੂੰ ਕੁੱਟ ਰਹੇ ਸੀਗੇ, ਉਹਨਾਂ ਨੇ ਰੋਕ ਤੇ, ਤੇ ਤੁਸੀਂ ਉਹ ਬੰਦੇ ਦਾ ਗਲ ਵੱਢ ਦੋਗੇ? ਇੱਕ ਦੀ ਅੱਖ ਚੋਂ ਆਰ ਪਾਰ ਚਾਕੂ ਕੱਢਤਾ। ਯਾਰ, ਇਹ ਕ੍ਰਿਮੀਨਲ ਮਾਈਂਡਡ ਲੋਕ ਨੇ।
ਬਾਈ, ਜੇ ਆਹੇ ਵੀ ਨਾ ਉੱਠੇ ਨਾ, ਇਹ ਅਰਥੀਆਂ ਤੁਹਾਡੇ ਘਰਾਂ 'ਚ ਵੀ ਉੱਠਣੀਆਂ ਨੇ। ਜਲੰਧਰ ਵਾਲੇ ਮੁੰਡੇ ਦਾ ਕੀ ਕਸੂਰ ਸੀਗਾ? ਉਹ ਵਿਚਾਰਾ ਆਪਣਾ ਉੱਥੋਂ ਡਿਊਟੀ ਕਰਕੇ ਆ ਰਿਹਾ ਸੀਗਾ, ਉਹਦੀ ਦੋਹੇ ਬਾਹਾਂ ਤੋੜਤੀਆਂ। ਲੁਧਿਆਣੇ ਵਾਲੀ ਕੁੜੀਆਂ ਦਾ ਕੀ ਕਸੂਰ ਸੀਗਾ ਬਾਈ? ਉਹ ਕੁੜੀਆਂ ਮੈਨੂੰ ਦੱਸੋ ਕੱਪੜੇ ਲਾਹ ਕੇ ਕੁੱਟੀਆਂ ਘਰ ਵੜ ਕੇ। ਕਿੰਨੀ ਵੀਡੀਓਜ਼ ਆਉਂਦੀਆਂ ਸਾਡੀ ਪੰਜਾਬ ਦੀ ਧੀਆਂ ਨਾਲ ਕੀ ਕੁਛ ਕਰ ਰਹੇ ਨੇ। ਯਾਰ, ਬੇਗੈਰਤੀ ਦੀ ਵੀ ਸਾਲੀ ਹੱਦ ਹੁੰਦੀ ਆ। ਕਿੰਨਾ ਕੁ ਡਿੱਗੋਗੇ? ਗੁਜਰਾਤੀਆਂ ਨਾਲ ਹੋਇਆ, ਅਗਲਿਆਂ ਨੇ ਉਹਨਾਂ ਦੀ ਜਨਾਨੀਆਂ ਤੱਕ ਨਾਲ ਜੋ ਕੁਛ ਕੀਤਾ ਉਹ ਸਾਰੀ ਦੁਨੀਆ ਨੇ ਦੇਖਿਆ। ਮਹਾਰਾਸ਼ਟਰ 'ਚ ਕੁੱਟ ਕੇ ਕੱਢੇ, ਗੁਜਰਾਤ 'ਚ ਕੱਢੇ, ਸਾਊਥ 'ਚ ਕੱਢੇ, ਤੇ ਤੁਸੀਂ ਠੇਕਾ ਚੱਕਿਆ ਸਾਰਾ, ਤੁਸੀਂ ਆਪਣੇ ਬੱਚੇ ਮਰਾਈ ਜਾਣੇ ਆ। ਹੱਦ ਹੁੰਦੀ ਭਰਾਵੋ, ਹੱਦ ਹੁੰਦੀ ਹੈ। ਗੰਦ ਕੱਢ ਲੋ। ਇਹਨਾਂ ਨੇ ਨਹੀਂ ਵੇਖਣਾ ਕਿ ਕੋਈ ਹਿੰਦੂ ਧਰਮ ਨੂੰ ਮੰਨਦਾ, ਕੋਈ ਸਿੱਖ ਧਰਮ ਨੂੰ ਮੰਨਦਾ, ਮੁਸਲਮਾਨ ਮੰਨਦਾ, ਇਹਨਾਂ ਲਈ ਅਸੀਂ ਸਾਰੇ ਇੱਕ ਹੈ। ਇਹ ਬੰਦੇ ਪੰਜਾਬੀਆਂ ਕੋਲੋਂ ਇੰਨੀ ਨਫ਼ਰਤ ਕਰਦੇ ਸੀ, ਸੋਚ ਨਹੀਂ ਸਕਦੇ। ਮੈਂ ਵੀਡੀਓ ਪਾਈ ਆ, ਦੇਖ ਲਿਓ, ਸੁਣ ਲਿਓ ਬੱਚੇ ਦੀ ਮਾਂ ਦਾ ਹਾਲ। ਉਹਦੀ ਮਾਂ ਨੂੰ ਜਾ ਕੇ ਕਹੋ ਕਿ ਤੇਰਾ ਪੁੱਤ ਮਾਰਾ, ਨਹੀਂ ਨਹੀਂ ਤੂੰ ਭਾਰਤੀ ਹੈ ਜੀ, ਇਹ ਆਪਣੇ ਭਰਾ ਨੇ। ਉਹਦੀ ਮਾਂ ਨੂੰ ਜਾ ਕੇ ਕੋਈ ਕਹਿ ਕੇ ਦਿਖਾਓ। ਉਹ ਦੱਸ ਰਹੇ ਨੇ ਕਿ ਡੇਢ ਸਾਲ ਪਹਿਲਾਂ ਵੀ ਇੱਕ ਮੁੰਡੇ ਦੀ ਇਹਨਾਂ ਨੇ ਗਰਦਨ ਵੱਢਤੀ, ਉਹ ਵਿਚਾਰਾ ਬੈੱਡ ਤੇ ਪਿਆ। ਇਸ ਮਹੀਨੇ ਦੇ ਵਿੱਚ ਸੱਤ ਕਤਲ ਕੀਤੇ ਨੇ, ਜਿਹ 'ਚ ਦਲਿਤ ਭਾਈਚਾਰੇ ਦੇ ਬੱਚੇ ਵੀ ਹੈਗੇ, ਸਿੱਖਾਂ ਦੇ ਵੀ ਹੈਗੇ ਆ, ਹੁਣ ਹਿੰਦੂਆਂ ਦੇ ਵੀ ਹੋ ਗਏ। ਬਾਈ ਜੀ ਜਾਗ ਜੋ। ਉਹ ਹਲੂ ਪਤਾ ਕੀ ਤੁਹਾਡਾ ਉਹ ਕੰਮ ਆ, ਕਹਿੰਦਾ ਸੁੱਤੇ ਪਏ ਨੂੰ ਤਾਂ ਕੋਈ ਜਗਾਲੂ, ਮਚਲੇ ਨੂੰ ਕੌਣ ਜਗਾਊ? ਪਰ ਤੁਹਾਡਾ ਹਾਲ ਮਚਲੇ ਵਾਲਾ ਨਹੀਂ, ਤੁਹਾਡਾ ਹਾਲ ਹੈਗਾ ਉਹ ਕਬੂਤਰ ਵਾਲਾ ਕਿ ਬਿੱਲੀ ਆ ਗਈ ਅੱਖਾਂ ਮੀਚ ਲੈ, ਕੁਛ ਨਹੀਂ ਹੈ, ਸਭ ਠੀਕ ਹੈ, ਸਭ ਚੰਗਾ ਹੈ। ਜਦ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੁਹਾਨੂੰ ਪੁੱਛਣਗੀ ਨਾ ਕੀ ਕਰ ਰਹੇ ਸੀ, ਦੱਸਿਓ ਤੁਸੀਂ ਮੋਦੀ ਦੇ, ਬਸ ਉਹੀ ਸਮਝੋ। ਉਹ ਯਾਰ ਸ਼ਰਮ ਕਰ ਲੋ ਕੋਈ, ਹੁਣ ਤਾਂ ਤੁਹਾਡੇ ਵੀ ਉਸ ਤੇ ਆ ਲਏ, ਕਿੱਡਾ ਕੁ ਡਿੱਗੋਗੇ? ਮੈਂ ਕਹਿੰਦਾ ਤੁਹਾਡੇ ਨਾਲੋਂ ਹਰਿਆਣੇ ਵਾਲੇ ਹਜ਼ਾਰ ਗੁਣਾ ਚੰਗੇ ਨੇ। ਉਹਨਾਂ ਦੀ ਗੱਲ ਨਸਲਾਂ ਤੇ ਆਈ, ਉਹਨਾਂ ਦੀ ਇੱਕ ਹਰਿਆਣੇ ਤੇ ਗੱਲ ਆਈ, ਉਹਨਾਂ ਦੇ ਬੱਚਿਆਂ ਤੇ ਆਈ, ਅਗਲੇ ਮਿੰਟ 'ਚ ਸਿੱਖੀਜ਼ਮ 'ਚ ਆ ਗਏ। ਅਗਲੇ ਮਿੰਟ 'ਚ ਉਹਨਾਂ ਨੇ ਲੱਤ ਮਾਰੀ ਸਾਰੇ ਭਾਰਤ ਭੂਰਤ ਨੂੰ। ਅਗਲੇ ਜਿਹੜਾ ਉਹ ਆਪਣਾ ਰਾਜ ਬਣਾਉਣ ਨੂੰ ਫਿਰਦੇ ਨੇ। ਅਗਲੇ ਕਹਿੰਦਾ ਆਪਣੇ ਬੱਚੇ ਤਬਾਹ ਕਰ ਲਈਏ ਇਹਨਾਂ ਪਿੱਛੇ। ਕਿੰਨੀ ਕੁ ਦੇਰ ਬਈ ਇਹ ਸਰਕਾਰਾਂ ਮਗਰ ਲੱਗੋਗੇ? ਚਲੋ ਗੱਦਾਰ ਹਰ ਕੌਮ ਚ ਹੁੰਦੇ ਆ, ਚਾਰ ਲੱਡੂ ਇੱਥੇ ਵੀ ਹੈਗੇ ਨੇ, ਭੌਂਕਣ ਲੱਗ ਜਾਂਦੇ। ਨਾ ਤਾਂ ਉਹਨਾਂ ਨੇ ਉਦੋਂ ਬੋਲਣਾ ਗੁਜਰਾਤੀਆਂ ਨੇ ਕੁੱਟ ਕੇ ਭਜਾਏ, ਨਾ ਸਾਊਥ ਵਾਲੇ ਟਾਈਮ ਬੋਲਣਾ, ਨਾ ਬੋਲੇ ਉਹ ਮਹਾਰਾਸ਼ਟਰ ਵਾਲੇ ਟਾਈਮ। ਉਹਨਾਂ ਨੇ ਬੋਲਣਾ ਜਦ ਕੋਈ ਪੰਜਾਬੀ ਉੱਠੇ। ਬਾਈ ਇਹ ਨੀਤੀ ਘੜ ਕੇ ਬੰਦੇ ਇੱਥੇ ਵਾੜੇ ਗਏ ਨੇ। ਤੁਸੀਂ ਮੈਂ ਦੱਸਦਾ, ਇਹ ਤੁਹਾਡੀ ਨਸਲ ਕੁਸ਼ੀ ਸ਼ੁਰੂ ਹੋ ਗਈ। ਇੱਕ ਮਹੀਨੇ ਦੇ ਵਿੱਚ ਸੱਤ ਕਤਲ, ਕੋਈ ਕਾਰਵਾਈ ਨਹੀਂ, ਕੁਛ ਨਹੀਂ, ਨਾ ਇਹਨਾਂ ਦਾ ਕੁਛ ਹੋਣਾ। ਕਿਉਂ? ਸੈਂਟਰ ਗਵਰਨਮੈਂਟ ਨੂੰ ਪੰਜਾਬ ਦੀ ਜ਼ਮੀਨ ਚਾਹੀਦੀ ਹੈ, ਪੰਜਾਬੀ ਨਹੀਂ ਚਾਹੀਦੇ।
ਹੁਣ ਇਹ ਸੋਚ ਤੁਸੀਂ ਲਓ ਕਿ ਅੱਗ ਜਦ ਤੁਹਾਡੇ ਘਰ ਤੱਕ ਆਊਗੀ ਉਦੋਂ ਜਾਗਣਾ, ਕਿ ਪਹਿ ਕਿ ਜਦ ਤੁਹਾਡੇ ਬੱਚੇ ਮਾਰ ਦੇਣਗੇ ਉਦੋਂ ਤੁਸੀਂ ਉੱਠਣਾ, ਕਿ ਇਹ ਗੰਦ ਕੱਢ ਕੇ ਆਪਣੇ ਬੱਚੇ ਬਚਾਉਣੇ ਆ, ਆਪਣੀ ਧੀਆਂ ਬਚਾਉਣੀਆਂ। ਇਹ ਸੋਚਣਾ ਤੁਸੀਂ ਹੈ। ਇਹ ਹੁਣ ਤੁਹਾਡੇ ਤੇ ਆ ਕਿ ਆਪਣੇ ਪਰਿਵਾਰ ਬੱਚੇ ਮਰਵਾ ਕੇ ਮੰਨਣਾ ਕਿ ਪਹਿਲਾਂ ਹੀ ਮੰਨ ਜਾਣਾ। ਇਹ ਮੁਗਲ ਰਾਜ ਵਾਲਾ ਕੰਮ ਹੈ ਇਹਨਾਂ ਦਾ। ਜਿਵੇਂ ਮੁਗਲਾਂ ਨੇ ਇੱਥੇ ਨਸਲਕੁਸ਼ੀ ਕੀਤੀ ਨਾ, ਉਹੀ ਕੰਮ ਨੂੰ ਇਹ ਆਏ ਨੇ। ਡੱਕਾ ਇਹ ਤੋੜਦੇ ਨਹੀਂ। ਤੁਹਾਡੀ ਜਿਹੜੀ ਜ਼ਮੀਨਾਂ ਦੱਬੀਆਂ ਉੱਤੇ ਬੈਠੇ ਨੇ ਸਰਕਾਰੀ ਭਗਵੰਤ ਮਾਨ ਵਰਗੇ ਦੱਲੇ ਇਹਨਾਂ ਨੂੰ ਬਿਠਾਈ ਬੈਠੇ ਨੇ, ਇਹਨਾਂ ਦੀ ਜ਼ਮੀਨਾਂ ਤੇ ਇਹਨਾਂ ਨੂੰ ਰੱਖ ਰਹੇ ਨੇ। ਮੋਹਾਲੀ ਦੇ ਵਿੱਚ ਲੋਕਾਂ ਤੋਂ ਜ਼ਮੀਨ ਲਈ, ਕਿਸਾਨਾਂ ਤੋਂ, ਹਾਂ ਜੀ ਇੱਥੇ ਡਿਵੈਲਪਮੈਂਟ ਕਰਨੀ, ਕੀ ਹੋਇਆ? ਭਈਆਂ ਨੂੰ ਫ੍ਰੀ ਜ਼ਮੀਨ ਦੇ ਦਿੱਤੀ, ਹਿਮਾਚਲੀਆਂ ਨੂੰ ਫ੍ਰੀ ਜ਼ਮੀਨ ਦੇ ਦਿੱਤੀ। ਦੂਜੇ ਜਿਹੜੇ ਬਾਹਰ ਤੋਂ ਬੰਦੇ ਆ ਰਹੇ ਨੇ, ਕੋਈ ਯੂਪੀ ਦਾ, ਕੋਈ ਬਿਹਾਰ ਦਾ, ਕੋਈ ਝਾਰਖੰਡ ਦਾ, ਸਭ ਬੰਦੇ ਇੱਥੇ ਤੁਹਾਡੀ ਨਸਲਕੁਸ਼ੀ ਨੂੰ ਵਸਾਏ ਜਾ ਰਹੇ ਨੇ। ਹੁਣ ਤੁਸੀਂ ਦੇਖ ਲਓ ਕਿ ਆਪਣੀ ਧੀਆਂ ਦੀ ਇੱਜ਼ਤਾਂ ਲੁਟਵਾ ਕੇ, ਪੁੱਤ ਮਰਾ ਕੇ ਜਾਗਣਾ ਕਿ ਪਹਿਲਾਂ ਬੋਲਣਾ ਤਾਂ ਸ਼ੁਰੂ ਕਰੋ। ਕਦ ਤੱਕ ਮੁਰਦਿਆਂ ਵਾਂਗ ਬੈਠੇ ਰਹੋਗੇ? ਹੁਣ ਇਹ ਤੁਸੀਂ ਦੇਖ ਲਓ ਤੁਸੀਂ ਕਿਹਦੇ ਵਾਰਸ ਜੇ, ਗੰਗੂ ਦੀ ਔਲਾਦਾਂ ਜੇ, ਪੋਰਸ ਦੀਆਂ ਹੋ, ਭਾਈ ਟੋਡਰਮੱਲ ਦੀਆਂ ਹੋ, ਕਿਹਦੀਆਂ ਹੋ? ਠੀਕ ਹੈ ਨਾ? ਕਦੇ ਸ਼ੀਸ਼ੇ ਮੂਹਰੇ ਖੜ ਕੇ ਸੋਚਿਓ ਬਾਈ। ਅਸੀਂ ਸਿਰਫ ਸਿੱਖਾਂ ਨਾਲ ਦੁਸ਼ਮਣੀ, ਸਿੱਖਾਂ ਨਾਲ ਨਫ਼ਰਤ, ਮੁਸਲਮਾਨਾਂ ਨਾਲ ਨਫ਼ਰਤ 'ਚ ਅਸੀਂ ਆਪਣਾ ਘਰ, ਪੰਜਾਬ ਸਭ ਕੁਝ ਤਬਾਹ ਕਰ ਲਿਆ। ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਆ। ਹੁਣ ਆਹ ਕਤਲੇਆਮ ਸ਼ੁਰੂ ਹੋ ਗਿਆ। ਕਦ ਤੱਕ ਚੁੱਪ ਕਰਾਂਗੇ ਬਾਈ? ਕਦੇ ਨਾ ਘਰ ਬੈਠ ਕੇ ਆਪਣੀ ਧੀਆਂ ਬਾਰੇ, ਆਪਣੇ ਬੱਚਿਆਂ ਬਾਰੇ, ਜਿਹੜੇ ਪਿੱਛੇ ਤੁਹਾਡੀ ਫੈਮਲੀਜ਼ ਆ, ਉਹਨਾਂ ਬਾਰੇ ਸੋਚਿਓ ਕਿ ਜੇ ਉਹਨਾਂ ਦਾ ਕਤਲ ਹੋ ਗਿਆ, ਇੱਥੇ ਬਹਿ ਕੇ ਕਰੋਗੇ ਕੀ? ਘੱਟੋ ਘੱਟ ਬੋਲੋ ਤਾਂ ਸਹੀ, ਬੋਲੋ ਤਾਂ ਸਹੀ। ਜਾਗ ਜੋ ਬਾਈ, ਜਾਗ ਜੋ, ਹਲੂਣਾ ਦੇ ਨਾ ਜਾਗ ਜੋ। ਆ ਵੀ ਸੋਚੋ ਕਿਹਦੇ ਵਾਰਸ ਹੋ, ਕਿਸ ਧਰਤੀ ਤੋਂ ਆਏ ਹੋ। ਜਾਗ ਜੋ ਬਾਈ, ਜਾਗ ਜੋ। ਜੈ ਸੀਤਾਰਾਮ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ, ਸਲਾਮ।